ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ, ਠੀਕ ਹੋ ਜੀ? Welcome ਹੈ ਵੀਰੇ ਦੁਬਾਰਾ ਤੁਹਾਡਾ ਮੇਰੇ ਪੇਜ ਤੇ। ਅੱਛਾ ਬਾਈ ਜੀ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਕਿ ਕੱਲ ਆਪਾਂ ਨੇ ਜ਼ੀਰੋ ਜ਼ੀਰੋ ਚੁਰਾਸੀ ਨੰਬਰ ਦੀ ਡਿਲੀਵਰੀ ਦਿੱਤੀ ਸੀਗੀ, ਕਾਰ ਸੇਲ ਹੋ ਗਈ ਸੀ। ਤੇ ਉਹ ਵਲੌਗ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੀ ਇੱਕ ਹੋਰ ਕਾਰ ਸੇਲ ਹੋਈ ਸੀਗੀ, ਬਟ ਉਹਦੀ ਮੈਂ ਤੁਹਾਨੂੰ ਐਡ, ਫੋਟੋ, ਵੀਡੀਓ ਕੁਛ ਨਹੀਂ ਪਾਇਆ ਸੀਗਾ, ਇਸ ਲਈ ਸੌਰੀ। ਬਟ ਉਹ ਕਸਟਮਰ ਮੇਰੇ ਕੋਲ ਵਰਕਸ਼ਾਪ ਵਿਜ਼ਿਟ ਕੀਤਾ ਸੀ ਉਹਨਾਂ ਨੇ ਤੇ ਉਹਨਾਂ ਨੂੰ ਆਹ ਗੱਡੀ ਪਸੰਦ ਆ ਗਈ ਸੀ। ਮੈਂ ਤੁਹਾਨੂੰ ਦਿਖਾਊਂਗਾ, ਆਹ ਵਾਲੀ ਪਜੈਰੋ ਪਸੰਦ ਆ ਗਈ ਸੀ ਉਹਨਾਂ ਨੂੰ। ਇਹ ਸੀਗੀ ਦੋ ਹਜ਼ਾਰ ਨੌਂ ਦਾ ਮਾਡਲ ਸੀ ਐਂਡ ਦੋ ਹਜ਼ਾਰ ਗਿਆਰਾਂ ਦੀ ਰਜਿਸਟ੍ਰੇਸ਼ਨ ਸੀਗੀ ਤੇ ਦੋ ਹਜ਼ਾਰ ਛੱਬੀ ਤੱਕ ਗੱਡੀ ਪਾਸ ਸੀਗੀ। ਇਹ ਅੱਜ ਇਹਦੀ ਡਿਲੀਵਰੀ ਆ। ਹੁਣ ਇਹਨੂੰ ਮੈਂ ਵੈਸੇ ਤਾਂ ਸਾਰੀ ਡਨ ਆ, ਕੰਪਲੀਟ ਆ, ਵਾਸ਼ ਐਂਡ ਵੈਕਸ ਤੇ ਛੱਡਣ ਚੱਲਿਆ ਗੱਡੀ ਨੂੰ। ਵਾਸ਼ ਵੈਕਸ ਕਰਕੇ ਤੇ ਅੱਜ ਇਹਦੀ ਡਿਲੀਵਰੀ ਦਵਾਂਗੇ ਆਪਾਂ। ਚਲੋ ਬਈ ਮਿੱਤਰੋ, ਵਾਸ਼ ਐਂਡ ਵੈਕਸ ਕਰਕੇ ਅੱਜ ਇਹ ਕਾਰ ਦੀ ਡਿਲੀਵਰੀ ਆ। ਨੈਕਸਟ ਸਟਾਕ ਦੇ ਵਿੱਚ ਦੋ ਗੱਡੀਆਂ ਆ ਗਈਆਂ ਤੇ ਤਿੰਨ ਗੱਡੀਆਂ ਦੀ ਆਪਣੀ ਗੱਲਬਾਤ ਹੋਰ ਚੱਲਦੀ ਪਈ ਆ। ਦੇਖਦੇ ਆ ਬਾਕੀ ਜਿੱਦਾਂ ਜਿੱਦਾਂ ਡੀਲ ਹੋਊਗੀ ਤੇ ਲੈ ਕੇ ਆਵਾਂਗੇ ਗੱਡੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬਾਈ ਆਪਾਂ ਮਾੜੀ ਧੀੜੀ ਗੱਡੀ ਨਹੀਂ ਲੈਂਦੇ ਹੈਗੇ, ਆਪਣੇ ਕੋਲ ਏ ਵਨ ਕੰਡੀਸ਼ਨ ਦੀ ਆਪਾਂ ਪਜੈਰੋ ਪਰਚੇਜ਼ ਕਰਦੇ ਆ। ਐਦਾਂ ਤਾਂ ਮੇਰਾ WhatsApp ਭਰਿਆ ਹੋਇਆਗਾ, ਮੇਰੇ WhatsApp ਦੇ ਵਿੱਚ ਘੱਟੋ ਘੱਟ ਇਸ ਟਾਈਮ ਪੰਜਾਹ ਜਾਂ ਸੌ ਪਜੈਰੋ ਦੀਆਂ ਫੋਟੋਆਂ ਹੋਣਗੀਆਂ ਲੋਕਾਂ ਦੀਆਂ ਗੱਡੀਆਂ ਦੀਆਂ, ਜਿਹੜੀ ਲੋਕਾਂ ਨੇ ਸੇਲ ਕਰਨੀਆਂ, ਪਰ ਉਹ ਗੱਡੀਆਂ ਦੀ ਹਾਲਤ ਇੰਨੀ ਬੇਕਾਰ ਹੈ, ਮੈਂ ਕੀ ਦੱਸਾਂ। ਜਦੋਂ ਬੰਦੇ ਦੁਬਾਰਾ ਫੋਨ ਕਰਦੇ ਆ ਨਾ ਫੋਟੋ ਭੇਜ ਕੇ ਕਿ ਹਾਂਜੀ ਬਾਈ ਜੀ, ਤੁਸੀਂ ਫੋਟੋਆਂ ਦੇਖੀਆਂ, ਕੀ ਵਿਚਾਰ ਆ, ਤੁਸੀਂ ਪਰਚੇਜ਼ ਕਰੋਗੇ, ਮੈਂ ਮਨਾ ਕਰ ਦਿੰਦਾ ਹੈਗਾ, ਕਿਉਂਕਿ ਇੰਨੀ ਮਾੜੀ ਹਾਲਤ ਨਹੀਂ ਆਪਾਂ ਲੈਂਦੇ ਹੈਗੇ। ਠੀਕ ਹੈ, ਕੋਈ ਫਾਇਦਾ ਨਹੀਂ ਇੰਨੀ ਮਾੜੀ ਹਾਲਤ ਗੱਡੀ ਖਰੀਦ ਕੇ ਤੇ ਉਹ ਤੇ ਓਨਾ ਹੀ ਪੈਸਾ ਲੱਗ ਜਾਂਦਾ ਏ। ਪੰਜਾਹ ਹਜ਼ਾਰ ਲੱਖ ਰੁਪਈਆ ਗੱਡੀ ਮਹਿੰਗੀ ਲੈ ਲਓ ਵੀਰੇ, ਪਰ ਗੱਡੀ ਸੈੱਟ ਲਓ, ਪੂਰੀ ਵਧੀਆ ਨਵੀਂ ਕਾਰ ਲਓ, ਠੀਕ ਨਹੀਂ? ਇਹ ਨਾ ਸੋਚੋ ਵੀ ਆ ਤਿੰਨ ਚਾਰ ਲੱਖ ਰੁਪਏ ਦੀ ਲੈ ਕੇ ਲੱਖ ਦੋ ਲੱਖ ਉੱਪਰ ਲਾ ਕੇ ਗੱਡੀ ਸੈੱਟ ਬਣ ਜੂਗੀ, ਬਿਲਕੁਲ ਵੀ ਨਹੀਂ। ਹੁਣ ਆਹ ਦੇਖ ਲਓ, ਆਹ ਦੋ ਹਜ਼ਾਰ ਨੌਂ ਮਾਡਲ ਹੈ, ਤੁਹਾਨੂੰ ਮੈਂ ਇਹਦੀ ਡਰਾਈਵ ਦਿਖਾ ਦਿੰਦਾ। ਸੈਕੰਡ ਗੇਅਰ ਹੈ, ਥਰਡ ਗੇਅਰ ਹੈ, ਕਿੰਨੇ ਸੌਫਟ ਗੇਅਰ ਪੈਂਦੇ ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਥਰਡ ਗੇਅਰ ਹੈ, ਆਰਪੀਐਮ ਮੈਂ ਦੋ ਤੇ ਲੈ ਕੇ ਜਾਊਂਗਾ। ਫੋਰਥ ਗੇਅਰ ਹੈ ਜੀ। ਕੋਈ ਸਾਊਂਡ, ਕੋਈ ਆਵਾਜ਼ ਆ ਰਹੀ ਹੈ ਕਿਸੇ ਨੂੰ? ਆ ਲਓ, ਫਿਫਥ ਗੇਅਰ ਹੈ, ਸਪੀਡ ਹੈਗੀ ਹਲੇ ਸੱਠ ਤੇ ਵੀ ਨਹੀਂ ਗਈ, ਦੋ ਤੇ ਨੀਚੇ ਆਰਪੀਐਮ। ਪੰਜਵਾਂ ਕਰ ਦੂੰਗਾ। ਲਓ, ਆ ਲਓ, ਤੇ ਬਾਕੀ ਬਾਈ ਜੀ, ਜਿਹੜੇ ਜਿਹੜੇ ਹੋਰ ਵੀ ਸ਼ੌਂਕ ਪੂਰਾ ਕਰਨਾ ਚਾਹੁੰਦੇ ਆ ਲੋਕ ਹਨਾ, ਗੱਡੀਆਂ ਲੈਣਾ ਚਾਹੁੰਦੇ ਹੈਗੇ, ਚਲੋ ਬਜਟ ਵੀ ਘੱਟ ਹੋਊਗਾ, ਤਾਂ ਆਪਣੇ ਕੋਲ ਜਿੱਦਾਂ ਹੁਣ ਅਸੀਂ ਪਰਚੇਜ਼ ਕਰਦੇ ਆ, ਉਸ ਤੋਂ ਬਾਅਦ ਗੱਡੀ ਨੂੰ ਰੈਡੀ ਕਰਦੇ ਆ ਹਨਾ, ਬਿਨਾਂ ਰੈਡੀ ਕਰੇ ਕਾਰ ਵੀ ਤੁਸੀਂ ਪਰਚੇਜ਼ ਕਰ ਸਕਦੇ ਹੋ। ਜਿੱਦਾਂ ਹੁਣ ਕੱਲ ਅਸੀਂ ਐਚ ਪੀ ਨੰਬਰ ਗੱਡੀ ਲੈ ਕੇ ਆਏ ਆ, ਦੋ ਹਜ਼ਾਰ ਅੱਠ ਮਾਡਲ ਆ, ਸਿੰਗਲ ਓਨਰ ਗੱਡੀ ਆ ਤੇ ਦੋ ਹਜ਼ਾਰ ਅਠਾਈ ਤੱਕ ਗੱਡੀ ਪਾਸ ਆ। ਇੰਜਣ ਗੇਅਰ ਦੀ ਗੱਡੀ ਵਧੀਆ ਏ, ਬਾਡੀ ਲਾਈਨ ਦੀ ਵਧੀਆ ਏ, ਸਿਰਫ ਉਹਦੇ ਸੀਟ ਕਵਰ ਪੈਂਦੇ ਆ, ਸਸਪੈਂਸ਼ਨ ਦਾ ਵੀ ਕੋਈ ਜ਼ਿਆਦਾ ਖਾਸ ਕੰਮ ਨਹੀਂ ਹੈਗਾ। ਉਹ ਗੱਡੀ ਪਰਚੇਜ਼ ਕਰ ਸਕਦੇ ਆ। ਉਹਦਾ ਰੇਟ ਆਪਾਂ ਰੱਖਿਆ ਸਾਢੇ ਪੰਜ ਲੱਖ ਰੁਪਈਆ। ਥੋੜਾ ਬਹੁਤਾ ਨੈਗੋਸ਼ੀਏਸ਼ਨ ਔਨ the spot ਆਪਾਂ ਕਰ ਲਾਂਗੇ, ਮਾੜੀ ਮੋਟੀ ਜੋ ਵੀ ਹੈਗੀ ਆ। ਉਹ ਬਾਈ ਜੀ, ਆਪਾਂ ਪਹੁੰਚ ਗਿਆ ਵਰਕਸ਼ਾਪ। ਪਜੈਰੋ ਆਪਾਂ ਨੇ ਵਾਸ਼ਿੰਗ ਤੇ ਲਾਤੀ ਆ, ਵਾਸ਼ ਵੈਕਸ ਤੇ। ਤੇ ਹੁਣ ਮੈਂ ਤੁਹਾਨੂੰ ਤਿੰਨ ਗੱਡੀਆਂ ਦੀ ਡਿਟੇਲ ਦੇਣਾ ਚਾਹੁੰਦਾ, ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾਂ ਇਹ ਰੈੱਡ ਵਾਸਤੇ ਨਾ ਪੁੱਛੋ, ਇਹ ਸੇਲ ਹੋ ਚੁੱਕੀ ਹੈ, ਇਹ ਜਾਏ ਜਾਏਗੀ ਬੰਗਲੌਰ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਦੱਸਣਾ ਚਾਹੁੰਦਾ, ਆਪਣੇ ਕੋਲ ਦੋ ਹਜ਼ਾਰ ਬਾਰਾਂ model, single owner, Punjab number, ਛੋਟਾ ਨੰਬਰ ਹੈ, ਬਿਲਕੁਲ ਵਧੀਆ ਨਵੀਂ ਕੰਡੀਸ਼ਨ ਦੀ ਕਾਰ ਹੈ, ਨਵੇਂ ਟਾਇਰ ਲੱਗੇ ਆ ਮੈਕਸਿਸ ਦੇ। ਇੰਟੀਰੀਅਰ ਤੁਹਾਨੂੰ ਦਿਖਾ ਦਿੰਦਾ ਮੈਂ। ਆ ਇਹਦਾ ਇੰਟੀਰੀਅਰ ਹੈ ਜੀ, ਓਰੀਜਨਲ ਸੀਟ ਕਵਰ ਨੇ। ਪਚੱਤਰ ਹਜ਼ਾਰ ਕਿਲੋਮੀਟਰ ਦੀ ਰਨਿੰਗ ਹੈ। ਡੈਸ਼ਬੋਰਡ, ਇੰਟੀਰੀਅਰ, ਬਾਡੀ ਲਾਈਨ ਸਾਰਾ ਨੀਟ ਐਂਡ ਕਲੀਨ ਹੈ, ਸਮਝ ਲਓ ਇੱਕ ਤਰ੍ਹਾਂ ਦੀ ਨਿਊ ਕੰਡੀਸ਼ਨ ਆ। ਜੇ ਕਿਸੇ ਨੇ ਬੁੱਕ ਕਰਨੀ ਆ ਵੀਰੇ, WhatsApp number ਤੁਹਾਨੂੰ ਸਾਰਿਆਂ ਨੂੰ ਪਤਾ ਏ, ਮੈਸੇਜ ਕਰੋ ਤੇ ਬੁੱਕ ਕਰੋ ਆਪਣੀ ਨਿਊ ਰਾਈਡ ਜਿਹਨੂੰ ਸ਼ੌਂਕ ਆ। ਪ੍ਰਾਈਸ ਮੈਂ ਤੁਹਾਨੂੰ WhatsApp ਤੇ ਦੱਸ ਦੂੰਗਾ ਇਹਨੂੰ ਇਹਦਾ। ਉਸ ਤੋਂ ਬਾਅਦ ਆਪਣੇ ਕੋਲ ਆਂਦੀ ਆ ਮੰਟੈਰੋ। ਮੰਟੈਰੋ ਦੀ ਵੀ ਡਿਟੇਲ ਮੈਂ ਵੀਡੀਓ ਦੇ ਵਿੱਚ ਨਹੀਂ ਦਿੱਤੀ ਹੈਗੀ। ਦੋ ਹਜ਼ਾਰ ਬਾਰਾਂ ਮਾਡਲ ਹੈ, ਓਨਰ ਥਰਡ ਆ, ਬਟ ਕਾਰ the condition ਬਿਲਕੁਲ ਸਮਝ ਲਓ ਇੱਕ ਤਰ੍ਹਾਂ ਦੀ ਨਵੀਂ ਵਰਗੀ ਆ। ਅੰਦਰੋਂ ਦਿਖਾ ਦਿੰਦਾ ਵੀਰੇ, ਬਲੈਕ ਇੰਟੀਰੀਅਰ ਦੀ ਕਾਰ ਆ ਸਾਰੀ ਤੇ ਇੰਟੀਰੀਅਰ ਇਹਦਾ ਓਰੀਜਨਲ ਆ ਬਲੈਕ, ਬਿਲਕੁਲ ਨੀਟ ਐਂਡ ਕਲੀਨ। ਡਰਾਈਵ ਇਹਦੀ ਇੰਨੀ ਸੋਹਣੀ ਆ, ਉਹ ਗੱਲੇ ਛੱਡ ਦੋ, ਇੰਨਾ ਮਜ਼ਾ ਆਉਂਦਾ ਗੱਡੀ ਚਲਾਉਣ ਦੇ ਵਿੱਚ। ਠੀਕ ਆ, ਹਲੇ ਗੰਦੀ ਲੱਗਦੀ ਹੋਊਗੀ ਤੁਹਾਨੂੰ ਕਿਉਂਕਿ ਬਾਰਿਸ਼ ਦਾ ਮੌਸਮ ਆ, ਤਾਂ ਕਰਕੇ ਗੰਦੀਆਂ ਪਈਆਂ ਨੇ ਗੱਡੀਆਂ। ਬਾਰਾਂ ਮਾਡਲ ਹੈ, ਚੰਡੀਗੜ੍ਹ ਨੰਬਰ, ਇੱਕ ਲੱਖ ਕਿਲੋਮੀਟਰ ਦੀ ਡਰਾਈਵ ਹੋ ਚੁੱਕੀ ਆ ਕਾਰ ਦੀ। ਉਸ ਤੋਂ ਬਾਅਦ ਆਉਂਦੀ ਆ ਆਪਣੇ ਕੋਲ ਦੋ ਹਜ਼ਾਰ ਅੱਠ model Pajero, H P number.
ਹਿਮਾਚਲ ਦਾ ਨੰਬਰ ਹੈ ਜੀ, ਦੋ ਹਜ਼ਾਰ ਅੱਠ ਮਾਡਲ ਤੇ ਦੋ ਹਜ਼ਾਰ ਅਠਾਈ ਤੱਕ ਗੱਡੀ ਪਾਸ ਆ। ਇਹਦਾ ਰੇਟ ਮੈਂ ਤੁਹਾਨੂੰ ਹੁਣ ਦੱਸ ਦਿੰਨਾ, ਇੱਕੋ ਰੇਟ ਮਿਲ ਜੂਗੀ ਸਾਢੇ ਪੰਜ ਲੱਖ ਰੁਪਈਆ। ਸਿੰਗਲ ਓਨਰ ਗੱਡੀ ਆ। ਅਗਰ ਥੋੜੀ ਬਹੁਤੀ ਮਾੜੀ ਮੋਟੀ ਨੈਗੋਸ਼ੀਏਸ਼ਨ ਔਨ the spot ਕਰ ਲਾਂਗੇ। ਇਹ ਵਿਦਆਊਟ ਰੈਡੀ ਗੱਡੀ ਆ, ਇਹਦਾ ਆਪਾਂ ਕੁਛ ਨਹੀਂ ਕੀਤਾ ਹੈਗਾ, ਕੋਈ ਸਰਵਿਸ ਫਲਾਣਾ ਧਮਕਾ, ਹੱਥ ਵੀ ਨਹੀਂ ਲਾਇਆ ਹਾਲੇ ਗੱਡੀ ਨੂੰ, ਕੁਛ ਇਹਦਾ ਕੰਮ ਨਹੀਂ ਕੀਤਾ। ਅਗਰ ਕਿਸੇ ਨੂੰ ਐਜ਼ it is ਚਾਹੀਦੀ ਆ, ਜਿੱਦਾਂ ਦੀ ਹਾਲਤ ਦੇ ਵਿੱਚ ਇਹ ਖੜੀ ਆ, ਤੁਸੀਂ ਚੈੱਕ ਕਰ ਲਓ, ਤੁਹਾਨੂੰ ਦਿਖਾ ਦਿੰਦਾ ਸਾਰਾ ਕੁਝ। ਇਹ ਸਾਈਡ ਪ੍ਰੋਫਾਈਲ ਹੈ ਗੱਡੀ ਦੀ, ਟਾਇਰ ਇਹਦੇ ਉਹੀ ਚਾਲੀ ਪੰਜਾਹ ਪਰਸੈਂਟ ਰਹਿ ਗਏ। ਇੰਟੀਰੀਅਰ ਵੀ ਤੁਹਾਨੂੰ ਦਿਖਾ ਦਿੰਦਾ। ਦਰਵਾਜ਼ੇ ਵਗੈਰਾ ਸਾਰੇ ਇਹਦੇ ਸਾਫ਼ ਹੈ, ਡੈਸ਼ਬੋਰਡ ਵੀ ਬਿਲਕੁਲ ਨੀਟ ਐਂਡ ਕਲੀਨ ਹੈ। ਬਸ ਸੀਟਾਂ ਤੇ ਕਰੈਕ ਆ ਗਏ ਹੈ, ਸੀਟ ਕਵਰ ਚੇਂਜ ਹੋਣੀ ਹੈਗੇ। ਸੀਟ ਕਵਰ ਜੇ ਤੁਸੀਂ ਚੇਂਜ ਕਰਾਉਣੇ ਆ, ਅਸੀਂ ਵੀ ਤੁਹਾਨੂੰ ਕਰਵਾ ਕੇ ਦੇ ਦਾਂਗੇ। ਬਾਕੀ ਕੋਈ ਕੰਮ ਖਰਚਾ ਹੈ ਨਹੀਂਗਾ, ਸਸਪੈਂਸ਼ਨ ਦੀ ਕੋਈ ਆਵਾਜ਼ ਨਹੀਂ ਹੈ, ਸਿਰਫ ਸਰਵਿਸਿੰਗ ਦਾ ਕੰਮ ਹੋਏਗਾ ਬਸ। ਇੱਕੋ ਰੇਟ ਹੈ ਸਾਢੇ ਪੰਜ ਲੱਖ ਰੁਪਈਆ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੇ ਆ ਦੋ ਹਜ਼ਾਰ ਛੇ ਮਾਡਲ ਆ, ਵਿਦ ਨੰਬਰ ਹੈ, ਸੈਕਿੰਡ ਓਨਰ ਹੈ, ਇੱਕ ਲੱਖ ਪੰਦਰਾਂ ਹਜ਼ਾਰ ਚੱਲੀ ਆ। ਅਗਰ ਜੇ ਕਿਸੇ ਨੂੰ ਚਾਹੀਦੀ ਆ, ਇਹ ਵੀ ਲੋ ਬਜਟ ਵਾਲੀ ਗੱਡੀ ਆ, ਅਗਰ ਕਿਸੇ ਨੂੰ ਚਾਹੀਦੀ ਆ ਮਿਲ ਜੂਗੀ। ਦੋ ਹਜ਼ਾਰ ਛੱਬੀ ਤੱਕ ਗੱਡੀ ਪਾਸ ਹੈ ਜੀ। ਉਸ ਤੋਂ ਬਾਅਦ ਆ ਗਈ ਦੋ ਹਜ਼ਾਰ ਬਾਰਾਂ ਮਾਡਲ ਮੋਂਟੇਰੋ ਆ, ਓਨਰ ਫੋਰਥ ਹੈ, ਵਿਦ ਨੰਬਰ ਹੈ ਟ੍ਰਿਪਲ ਜ਼ੀਰੋ ਚਾਰ। ਕੰਮ ਖਰਚਾ ਕੋਈ ਜ਼ਿਆਦਾ ਹੈ ਨਹੀਂਗਾ, ਕੋਈ ਸਸਪੈਂਸ਼ਨ ਦੇ ਵਿੱਚ ਆਵਾਜ਼ ਨਹੀਂ ਆ, ਕੋਈ ਜ਼ਿਆਦਾ ਇੰਟੀਰੀਅਰ ਦਾ ਵੀ ਕੰਮ ਨਹੀਂ ਹੈ। ਡੈਸ਼ਬੋਰਡ ਬਿਲਕੁਲ ਨੀਟ ਐਂਡ ਕਲੀਨ ਹੈ, ਦਰਵਾਜ਼ੇ ਨੀਟ ਐਂਡ ਕਲੀਨ। ਜਿੰਨੇ ਦੀ ਤੁਹਾਨੂੰ ਮੰਨ ਲਓ ਜਿੰਨਾ ਰੇਟ ਆ ਪਜੈਰੋ ਦਾ ਏ, ਓਨੇ ਦੇ ਵਿੱਚ ਤੁਹਾਨੂੰ ਬਾਰਾਂ ਮਾਡਲ ਮੋਂਟੇਰੋ ਮਿਲ ਜੂਗੀ। ਓਨਰ ਫੋਰਥ ਹੈ, ਓਨਰ ਓਨਰਾਂ ਦਾ ਤਾਂ ਚਲੋ ਕੌਣ ਪੁੱਛਦਾ। ਤੇ ਨੰਬਰ ਦੇ ਨਾਲ ਆ ਟ੍ਰਿਪਲ ਜ਼ੀਰੋ ਚਾਰ। ਇੰਜਨ ਗੇਅਰ ਦੀ ਗਰੰਟੀ ਮੇਰੀ ਆ, ਸੀਲਡ ਆ, ਸੈੱਟ ਆ ਗੱਡੀ ਪੂਰੀ। ਇਹਨਾਂ ਨੂੰ ਤਾਂ ਕੀ ਹੁੰਦਾ ਹੁੰਦਾ ਇਹ ਇੰਜਨ ਗੇਅਰਾਂ ਨੂੰ, ਇਹਨਾਂ ਨੂੰ ਨਹੀਂ ਕੁਝ ਹੁੰਦਾ ਹੈਗਾ। ਡਰਾਈਵ ਬਿਲਕੁਲ ਜਿਵੇਂ ਚਾਹੇ ਆਹ ਚਲਾ ਲਓ, ਆਹ ਚਲਾ ਲਓ, ਸੇਮ ਡਰਾਈਵ ਹੈ। ਤੇ ਆਹ ਆਪਣੀ ਆ ਗਈ ਲੈਂਸਰ ਦੋ ਹਜ਼ਾਰ ਬਾਰਾਂ ਰਜਿਸਟਰਡ ਤੇਰਾਂ। ਇਹ ਤਾਂ ਖੜੀ ਸੀ ਕਿਉਂਕਿ ਇਹ ਗੱਡੀ ਦਾ ਨਾ ਬਿਆਨਾ ਕਰਤਾ ਸੀਗਾ ਬੰਦੇ ਨੇ ਤੇ ਇੱਕ ਮਹੀਨੇ ਦਾ ਟਾਈਮ ਲੱਤਾ ਸੀਗਾ, ਇੱਕ ਮਹੀਨੇ ਤੋਂ ਹੁਣ ਉੱਪਰ ਹੋ ਗਿਆ। ਹੁਣ ਆਪਾਂ ਨੈਕਸਟ ਕਸਟਮਰ ਨੂੰ ਵੇਚਾਂਗੇ। ਦੋ ਹਜ਼ਾਰ ਬਾਰਾਂ ਰਜਿਸਟਰਡ ਤੇਰਾਂ, ਸਿੰਗਲ ਓਨਰ ਹੈ। ਆਫਟਰ ਮਾਰਕੀਟ ਇਹਦੀਆਂ ਲਾਈਟਾਂ ਮੈਂ ਬਾਹਰੋਂ ਮੰਗਾਈਆਂ ਸੀਗੀਆਂ। ਇਹ ਇਹਦੇ ਵਿੱਚ ਹਾਈ ਲੋ ਅਲੱਗ ਆ, ਇਹ ਲੋ ਬੀਮ ਆ, ਇਹ ਹਾਈ ਬੀਮ ਆ। ਚਾਰ ਐਲ ਈ ਡੀ ਟਿਊਬਾਂ ਪਈਆਂ ਹੋਈਆਂ ਨੇ, ਵੀਹ ਹਜ਼ਾਰ ਦੀਆਂ ਤਾਂ ਟਿਊਬਾਂ ਟਿਊਬਾਂ ਹੀ ਆਣੀਆਂ। ਮੋਹਾਲੀ ਦਾ ਨੰਬਰ ਹੈ, ਸਿਸਟਮ ਵਧੀਆ ਲੱਗਿਆ ਵਾ ਇਹ ਤਾਂ। ਹੁਣ ਇਹ ਵੀ ਲੌਕ ਆ, ਚਲੋ ਕੋਈ ਨਹੀਂ। ਬਾਤ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਮੇਰੀਆਂ ਗੱਡੀਆਂ ਅੰਦਰੋਂ ਬਾਹਰੋਂ ਬਿਲਕੁਲ ਇੱਕ ਤਰ੍ਹਾਂ ਦੀ ਏ ਵਨ ਕੰਡੀਸ਼ਨ ਦੀਆਂ ਹੁੰਦੀਆਂ ਨੇ, ਠੀਕ ਆ। ਟਾਇਰ ਲਾਏ ਮੈਂ ਨਵੇਂ ਪਵਾਏ ਸੀਗੇ ਇਹਦੇ।
ਇਹਦਾ ਵੀ ਰੇਟ ਜੇ ਕਿਸੇ ਨੇ ਪੁੱਛਣਾ WhatsApp ਤੇ ਤੁਹਾਨੂੰ ਦੱਸ ਦੂੰਗਾ। ਹਾਂਜੀ ਬਾਈ ਜੀ, ਗੱਡੀ ਹੋ ਗਈ ਰੈਡੀ, ਵਾਸ਼ ਐਂਡ ਵੈਕਸ ਹੋ ਚੁੱਕੀ ਹੈ ਤੇ ਕਸਟਮਰ ਵੀ ਪਹੁੰਚ ਚੁੱਕੇ ਨੇ ਮੇਰੇ ਕੋਲ। ਉਹ ਹਲੇ ਬਾਕੀ ਗੱਡੀਆਂ ਵੱਲ ਨਿਗਾਹ ਮਾਰ ਰਹੇ ਆ, ਕਰਦੇ ਉਹਨਾਂ ਨਾਲ ਵੀ ਗੱਲਬਾਤ। ਪਹਿਲਾਂ ਤੁਸੀਂ ਗੱਡੀ ਦੇਖੋ ਜਿਹੜੀ ਸਾਡੀ ਅੱਜ ਡਿਲੀਵਰੀ ਹੋ ਰਹੀ ਹੈ ਕਾਰ ਦੀ। ਇਹ ਸੀਗੀ ਦੋ ਹਜ਼ਾਰ ਨੌ ਮਾਡਲ ਤੇ ਸੇਲ ਆਊਟ ਹੋ ਚੁੱਕੀ ਆ। ਦੇਖੋ ਕੰਡੀਸ਼ਨ ਕੀ ਹੁੰਦੀ ਆ। ਕੱਲੀ ਕੱਲੀ ਚੀਜ਼ ਦਿਖਾਉਂਗਾ ਤੁਹਾਨੂੰ ਵੀ ਕਿਵੇਂ ਦੀ ਸਾਡੀ ਕੋਲ ਗੱਡੀਆਂ ਹੁੰਦੀਆਂ ਨੇ, ਅੰਦਰੋਂ ਓਰੀਜਨਲ, ਬਾਹਰੋਂ ਓਰੀਜਨਲ, ਕੋਈ ਇੱਕ ਸਿੰਗਲ ਪੈਸੇ ਰੁਪਈਏ ਦਾ ਕੰਮ ਨਹੀਂ ਹੁੰਦਾ ਸਾਡੀ ਗੱਡੀ ਦੇ ਵਿੱਚ। ਹੁਣ ਆਪਾਂ ਮਿਲਦੇ ਆਂ ਸਰ ਨੂੰ। ਸਤਿ ਸ੍ਰੀ ਅਕਾਲ ਸਰ ਜੀ, ਕੀ ਹਾਲ ਹੈ ਜੀ?
हेलो हेलो कुलवीर जी, कैसे हो जी?
ਵਧੀਆ ਵਧੀਆ।
बढ़िया।
ਕਹਾਂ ਸੇ ਹੋ ਸਰ?
मैं नालागढ़ से हूँ, वेल्डर हूँ इनकम टैक्स में।
ਨਾਲ ਓਕੇ।
तो वैसे हमने आपके ब्लॉग देखे थे, तो हमें भी दिल में लगा कि हम मनाली वगैरह जाते रहे तो थोड़ी ऑफ रोडिंग भी हमारे को करनी पड़ती है।
ਹਾਂਜੀ। ਹੂੰ
तो मेरे को आपके पास ये जेन्युइन कार मिल गई है। अ,
ਤੋ ਟਰਾਈ ਮਾਰਨੀ ਹੈ ਕਾਰ ਦੀ?
नहीं नहीं नहीं, ट्राई करने की ज़रूरत ही नहीं है आपकी। <laughs> क्योंकि मैंने जि- मैंने जितनी मैंने जितनी नहीं, मैंने जितनी भी यहाँ गाड़ियाँ देखी हैं सब जेन्युइन खड़ी हैं आपके पास।
<laughs> ਮੈਂ ਤਾਂ ਹੀ ਕਹਿ ਰਿਹਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਟਰਾਈ ਟਰੂਈ ਤਾਂ ਮਾਰੋ। ਹਾਂਜੀ,
और वैसे भी मैं आपके ब्लॉग वगैरह देख कर ही आया था।
ਪਰ ਇਹ ਗੱਡੀ ਦਾ ਤਾਂ ਮੈਂ ਪਾਇਆ ਹੀ ਨਹੀਂ ਹੈ ਵਲੌਗ।
ये पाया नहीं, लेकिन मैंने मौके पे आकर ये पीछे आपने ना एक रेड कलर की पजेरो सेल आउट की थी।
ਆ ਉਹ ਖੜੀ ਹੈਗੀ, ਉਹ ਅਭੀ ਕਰਨੀ ਹੈ, ਮਤਲਬ ਕਿ ਡਿਲੀਵਰੀ ਕਰਨੀ ਹੈ ਉਸਕੀ।
हाँ तो हाँ तो वो हाँ सेल आउट की थी, तो मेरे को ये नंबर ना पसंद आया था।
ਹਾਂ,
नंबर तो खैर हमने चेंज कराना है, एन ओ सी हिमाचल की लेनी है।
ਓਕੇ।
पर ये मेरे को गाड़ी बहुत ज़्यादा साफ़ सुथरी लगी है।
ਹਾਂਜੀ ਹਾਂਜੀ। ਕੰਡੀਸ਼ਨ ਕੈਸੀ ਲੱਗੀ ਕਾਰ ਕੀ?
कंडीशन मेरे को बहुत बढ़िया लगी है, जस्ट लाइक ए न्यू है। जिसने भी रखी है उस नेचुरल सी बात है, जो भी आदमी गाड़ी लेता है प्यार से रखता है।
ਹਾਂਜੀ, ਬਿਲਕੁਲ ਬਿਲਕੁਲ।
तो ऐसा तो होता नहीं है कि सेकंड गाड़ी कोई हो, एक आधा भी पीस हो जाए, लेकिन
ਹਾਂਜੀ, ਆਪਣਾ ਵੀ ਭਾਜੀ ਆਹੀ ਕੰਮ ਹੈ ਵੀ ਮਾੜੀ ਤੀੜੀ ਗੱਡੀ ਨੂੰ ਤਾਂ ਮੈਂ ਹੱਥ ਪਾਉਂਦਾ ਹੀ ਨਹੀਂ ਹੈ।
नहीं नहीं, मैंने इसका इंजन से लेके देखो, मैं एटी फ़ोर से गाड़ियाँ चला रहा हूँ, मेरे को भी गाड़ियों की बहुत नॉलेज है।
ਹਾਂਜੀ। ਹੂੰ
बट मैंने इस गाड़ी का स्टार्ट होते हुए देख लिया था कि इस बहुत अच्छी गाड़ी है, ठीक है। और मैंने तो ड्राइव क्या करनी है इसकी, अब कंडीशन से देख लो, ब्रांड न्यू की तरह लग रही है।
ਬਿਲਕੁਲ ਬਿਲਕੁਲ। ਗੱਡੀ ਤਾਂ ਬਹੁਤ ਬਹੁਤ ਜ਼ਿਆਦਾ ਨਵੀਂ ਹੈ। ਕੱਲ ਵੀ ਮੈਂ ਇੱਕ ਡਿਲੀਵਰੀ ਦੇ ਕੇ ਹਟਿਆ, ਜ਼ੀਰੋ ਜ਼ੀਰੋ ਅੱਠ ਚਾਰ ਨੰਬਰ, ਤੁਸੀਂ ਵੀ ਦੇਖਿਆ ਹੋਣਾ ਹਨਾ।
हाँ जी हाँ जी हाँ जी।
ਉਹ ਉਹ ਕਸਟਮਰ ਅੰਮ੍ਰਿਤਸਰ ਤੋਂ ਬੱਸ ਦੇ ਵਿੱਚ ਇਕੱਲਾ ਆਇਆ,
हाँ हाँ, नहीं आ, बिल्कुल बिल्कुल, पता क्या,
ਤੁਸੀਂ ਦੇਖ ਲਓ। ਮਤਲਬ ਨਹੀਂ ਬੰਦਾ ਨਾ ਦਸ ਦਸ ਬੰਦੇ ਲੈ ਕੇ ਆਉਂਦਾ ਹੁੰਦਾ ਹੈਗਾ, ਗੱਡੀ ਤੇ ਕੋਈ ਥੱਲੇ ਵੜ ਜਾਂਦਾ, ਕੋਈ ਉੱਪਰ, ਕੋਈ ਇੱਧਰ ਖੋਲ ਲੈਂਦਾ, ਬਾਈ ਜੀ ਆਹ ਕੰਮ ਹੈ, ਇਹ ਕੰਮ ਹੈ।
देखो बात ऐसी है कुलवीर जी, हमने आपका ना ब्लॉग्स में भी देखा है, केरला तक आप गाड़ियाँ देते हैं, और मैंने आपकी बातचीत से भी देख लिया था, और आदमी का पता लग जाता है।
ਹਾਂਜੀ ਹਾਂਜੀ ਹਾਂਜੀ
अब आपने खुद बोला हुआ है कि हम सर्विस करके ये सब कुछ देते हैं, मैंने खुद ही देख लिया गाड़ी का। और दूसरी बात यह है कि आपकी किसी भी गाड़ी में कोई एक्सीडेंटल गाड़ी मेरे को नज़र नहीं आ रही। अभी आपके पास मैं ये हिमाचल नंबर देख रहा हूँ, मैं तो इसको भी बुक कर रहा हूँ आपके पास।
बिल्कुल कोई <laughs> सही बात है।
<laughs> क्योंकि मैंने मैंने इसकी मैंने इसकी एन ओ सी ले, ले, लेने के लिए अप्लाई करवा दिया, अदरवाइज मैंने हिमाचल नंबर ही लेकर जाना, मेरे को उसमें खर्चा पड़ेगा
आपको वहाँ का ये बाद में आई है, अगर पहले आई होती आपने। हाँ, आज हिमाचल नंबर आ गई है। चलो कोई बात नहीं, दो दो ले लो, दो हो जाएंगी।
ना, वो लेंगे, मैंने आपको बोल ही दिया।
ਕਰੀਏ ਬਾਕੀ ਕਾਗਜ਼ੀ ਕਾਰਵਾਈ ਆਪਾਂ, ਹਨਾ ਹਨਾ।
बिल्कुल, आइए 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 आइए।
ਸਰ ਜੀ, ਪਹਿਲਾਂ ਇਹ ਦੱਸੋ, ਸੈਟੀਸਫੈਕਸ਼ਨ ਹੋ ਤੁਸੀਂ ਪੂਰੇ?
I am fully satisfied.
ਕੋਈ ਕਮੀ ਪੇਸ਼ੀ ਮੇਰੇ 'ਚ ਲੱਗੀ ਹੋ ਜਾਂ ਗੱਡੀ 'ਚ?
नहीं नहीं, कोई कमी नहीं है। ऑल डॉक्यूमेंट्स आपने हमारे को दे दिए हैं, एन ओ सी आपने दे ही देनी है हमारे को।
ਬਿਲਕੁਲ ਜੀ।
बाकी पेमेंट हमने आपकी दे ही दी है, तो फिफ्टी थाउजेंड हमने रखा हुआ है आपका <laughs> एन ओ सी पे।
ਹਾਂਜੀ। <laughs>
चलो बोलना ठीक रहता है।
ਹਾਂਜੀ।
बाकी गाड़ी ओके है आपकी और गाड़ी में कोई कमी भी नहीं है। और सबसे बड़ी बात है विश्वास की बात।
ਬਿਲਕੁਲ ਜੀ, ਬਿਲਕੁਲ।
Thank you, thank you ji, thank you, thank you, धन्यवाद, धन्यवाद।